ਸੋ ਪਾਵਨ ਧਰਤੀ, ਇਤਿਹਾਸਕ ਧਰਤੀ, ਜੋ ਕਿ ਅੰਮ੍ਰਿਤਸਰ ਤੋਂ ਲਗਭਗ ਪੈਂਤੀ ਚਾਲੀ ਕਿਲੋਮੀਟਰ ਦੂਰੀ ਦੇ ਉੱਤੇ ਹੈ। ਸੋ ਉੱਥੇ ਸਤਿਗੁਰਾਂ ਨੇ ਗੁਰੂ ਅੰਗਦ ਦੇਵ ਲਗਭਗ ਕਰਤਾਰਪੁਰ ਦੀ ਪਾਵਨ ਧਰਤੀ ਤੋਂ ਭਾਈ ਲਹਿਣਾ ਦੇ ਰੂਪ ਤੋਂ ਗੁਰੂ ਅੰਗਦ ਦੇਵ ਬਣੇ। ਸੋ ਲਗਭਗ ਤੇਰਾਂ ਸਾਲ ਦਾ ਲੰਬਾ ਸਮਾਂ ਸਤਿਗੁਰੂ ਜੀ ਇੱਥੇ ਬਿਰਾਜਮਾਨ ਰਹੇ, ਬੜੇ ਵੱਡੇ ਕਾਰਜ ਕੀਤੇ। ਵਿਸ਼ੇਸ਼ ਤੌਰ ਤੇ ਮਹਾਰਾਜ ਨੇ ਉੱਥੇ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾ ਵਿਦਿਆਲਾ, ਪਹਿਲੀ ਪਾਠਸ਼ਾਲਾ ਜੋ ਗੁਰਮੁਖੀ ਲਿਪੀ ਦੇ ਰੂਪ ਵਿੱਚ ਬਾਲ ਬੋਧ ਤਿਆਰ ਕਰਕੇ ਬੱਚਿਆਂ ਨੂੰ ਅੱਖਰੀ ਗਿਆਨ ਬਖਸ਼ਿਆ ਕਿ ਕਿਵੇਂ ਮਾਤਾ ਜੀ ਨੇ ਖਡੂਰ ਸਾਹਿਬ ਦੇ ਲੰਗਰਾਂ ਵਿੱਚ ਸੇਵਾ ਕੀਤੀ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੌਕ ਦਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਸੋ ਮਾਤਾ ਜੀ ਨੇ ਉੱਥੇ ਔਰ ਜਨਮ ਸਾਖੀ ਦੇ ਰੋਜ਼ ਭਾਈ ਪੈੜਾ ਮੋਖਾ ਜੀ ਪਾਸੋਂ ਗੁਰ ਇਤਿਹਾਸ ਲਿਖਣ ਦੀ ਆਰੰਭਤਾ ਹੋਈ। ਹੁਮਾਯੂੰ ਬਾਦਸ਼ਾਹ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ। ਸੋ ਗੁਰੂ ਅਮਰਦਾਸ ਮਹਾਰਾਜ ਨੇ ਬਾਰਾਂ ਸਾਲ ਬਿਆਸ ਦਰਿਆ ਤੋਂ ਜਲ ਲਿਆ ਕੇ ਇਸ਼ਨਾਨ ਕਰਾਉਣ ਦੀ ਸੇਵਾ ਵੀ ਇੱਥੇ ਖਡੂਰ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਰਹਿ ਕੀਤੀ। ਔਰ ਇੱਕ ਦਿਨ ਐਸਾ ਭਾਣਾ ਵਰਤਿਆ ਵੀ ਜਲਾਹੇ ਦੀ ਖੱਡੀ ਵਿੱਚ ਕਿੱਲੇ ਨਾਲ ਕੇ ਗਿਰ ਗਏ ਤੇ ਜਲਾਹੇ ਨੇ ਪੁੱਛਿਆ ਕਿ ਅੰਮ੍ਰਿਤ ਵੇਲਾ ਇਸ ਵੇਲੇ ਕੌਣ, ਖੜਕਾ ਕਾਹਦਾ ਹੋਇਆ? ਤੇ ਜਲਾਹੀ ਨੇ ਗੁਰੂ ਅਮਰਦਾਸ ਨੂੰ ਫਿੱਕੇ ਬੋਲ ਬੋਲੇ। ਜਦੋਂ ਉਹਨਾਂ ਨੇ ਫਿੱਕੇ ਬੋਲ ਬੋਲੇ, ਗੁਰੂ ਅਮਰਦਾਸ ਸਾਹਿਬ ਨੇ ਗਾਗਰ ਫਿਰ ਚੁੱਕੀ, ਮੋਢੇ ਤੇ ਰੱਖੀ ਤੇ ਨਾਲ ਬਚਨ ਕੀਤਾ ਸੁਭਾਵ ਕਿ ਵੀ ਝੱਲੀਏ, ਮੈਂ ਤੇ ਗੁਰੂ ਵਾਲਾ ਵਾਂ, ਮੈਂ ਥਾਂ ਵਾਲਾ ਵਾਂ, ਮੈਂ ਨਿਥਾਵਾਂ ਨਹੀਂ। ਸੋ ਇਹ ਬਚਨ ਕਰਨ ਦੀ ਦੇਰ ਸੀ, ਉਹ ਪਾਗਲ ਝੱਲੀ ਹੋ ਗਈ। ਦਿਨ ਚੜ੍ਹਿਆ, ਗੁਰੂ ਅੰਗਦ ਦੇਵ ਚਰਨਾਂ ਜਾ ਕੇ ਭੁੱਲ ਬਖਸ਼ਾਈ ਉਹਨਾਂ ਨੇ। ਸੋ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬਾ ਬੁੱਢਾ ਜੀ ਬੁਲਾ ਕੇ ਤੇ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਅਮਰਦਾਸ ਸਾਹਿਬ ਨੂੰ ਗੁਰਤਾ ਗੱਦੀ ਬਖਸ਼ ਦਿੱਤੀ, ਨਾਲ ਬੇਅੰਤ ਬਖਸ਼ਿਸ਼ਾਂ ਦਿੱਤੀਆਂ। ਨਿਥਾਵੇਂ ਥਾਂ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤੇ ਦੀ ਗਤ, ਨਿਪੱਤੇ ਦੀ ਪੱਤ, ਨਿਧੇਰਿਆਂ ਧਿਰ, ਬਾਰਾਂ ਬਖਸ਼ਿਸ਼ਾਂ ਦੇ ਕੇ ਨਿਵਾਜ ਕੇ ਹੁਕਮ ਕੀਤਾ, ਜਾਓ ਗੋਇੰਦਵਾਲ ਸਾਹਿਬ ਜਾ ਕੇ ਨਗਰ ਸੋਹਣਾ ਕਰੋ। ਸੋ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਦਾ ਹੁਕਮ ਪਾ ਕੇ ਗੋਇੰਦਵਾਲ ਸਾਹਿਬ ਜਾ ਕੇ ਨਗਰ ਸੋਹਣਾ ਕੀਤਾ, ਬਾਉਲੀ ਸਾਹਿਬ ਦੀ ਸਥਾਪਨਾ ਹੋਈ। ਸੋ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ, ਉੱਥੇ ਅੰਗੀਠਾ ਸਾਹਿਬ ਸੁਭਾਇਮਾਨ ਹੈ। ਗੁਰੂ ਅਮਰਦਾਸ ਸਾਹਿਬ ਨੇ ਆਪਣੀ ਹੱਥੀਂ ਮਹਾਂਪੁਰਸ਼ਾਂ ਨੂੰ ਸੰਗਤਾਂ ਬੇਨਤੀ ਕਰਕੇ ਮੁਕਤਸਰ ਸਾਹਿਬ ਦੀ ਧਰਤੀ ਤੋਂ ਲੈ ਕੇ ਆਈਆਂ ਕਿ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਬਹੁਤ ਸੇਵਾ ਹੋਣ ਵਾਲੀ ਹੈ। ਜਦੋਂ ਬਾਬਾ ਜੀ ਉੱਨੀ ਸੌ ਪੱਚੀ ਦੇ ਲਗਭਗ ਇੱਧਰ ਖਡੂਰ ਸਾਹਿਬ ਪਹੁੰਚੇ ਤੇ ਦੇਖਿਆ ਵੀ ਕਿਹੜੀ ਸੇਵਾ ਦੇ ਪਹਿਲ ਆਧਾਰ ਤੇ ਹੋਣ ਵਾਲੀ ਆ, ਤੇ ਉਹਨਾਂ ਨੇ ਜਦੋਂ ਦੇਖਿਆ ਰਸਤੇ ਬਹੁਤ ਛੋਟੇ, ਪਗਡੰਡੀਆਂ ਪਹੀਆਂ ਛੋਟੇ ਰਸਤੇ ਹੁੰਦੇ ਸਨ, ਤੇ ਬਾਬਾ ਜੀ ਨੇ ਸਭ ਤੋਂ ਪਹਿਲਾਂ ਰਸਤਿਆਂ ਦੀ ਸੇਵਾ ਨੂੰ ਪਹਿਲ ਦਿੱਤੀ। ਉਹਨਾਂ ਨੇ ਉੱਨੀ ਸੌ ਉਣਹੱਤਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦਾ ਪੰਜ ਸੌ ਸਾਲਾ ਸ਼ਤਾਬਦੀ ਸਾਰੇ ਸਿੱਖ ਜਗਤ ਨੇ ਮਨਾਈ। ਉਹਨਾਂ ਨੂੰ ਸਮਰਪਿਤ ਤੇ ਗੁਰੂ ਅੰਗਦ ਦੇਵ ਜੀ ਦੀ ਵਿੱਦਿਆ ਦੀ ਦੇਣ ਨੂੰ ਮੁੱਖ ਰੱਖ ਕੇ ਵੀ ਗੁਰੂ ਅੰਗਦ ਦੇਵ ਮਹਾਰਾਜ ਨੇ ਇਸ ਪਾਵਨ ਧਰਤੀ ਤੇ ਵਿੱਦਿਆ ਦਾ ਜੱਗ ਲਾਇਆ, ਵਿੱਦਿਆ ਦੀ ਬਖਸ਼ਿਸ਼ ਕੀਤੀ ਹੈ।
ਤੇ ਉਹਨਾਂ ਦੇ ਨਾਂ ਤੇ ਕੋਈ ਸੰਸਥਾ ਹੋਣੀ ਚਾਹੀਦੀ ਹੈ। ਤੇ ਸ੍ਰੀ ਗੁਰੂ ਅੰਗਦ ਦੇਵ ਕਾਲਜ ਬਾਬਾ ਜੀ ਨੇ ਬਾਬਾ ਊਧਮ ਸਿੰਘ ਉੱਨੀ ਸੌ ਸੱਤਰ ਦੇ ਵਿੱਚ ਬਣਾਇਆ, ਉੱਨੀ ਸੌ ਚੁਰਾਸੀ ਵਿੱਚ ਸਕੂਲ ਇੱਕ ਬਣਾਇਆ। ਤੇ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ ਪੰਜ ਸੌ ਸਾਲਾ ਸ਼ਤਾਬਦੀ ਜੋ ਖਡੂਰ ਸਾਹਿਬ ਵਿਖੇ ਮਨਾਈ ਗਈ, ਉਹਨੂੰ ਸਮਰਪਿਤ ਪੰਜ ਸਾਲ ਪਹਿਲੇ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਦਿਵਸ ਸਾਰਾ ਪੰਥ ਮਨਾ ਰਿਹਾ ਸੀ ਦੇਸ਼ ਵਿਦੇਸ਼ਾਂ ਵਿੱਚ। ਤੇ ਉਸੇ ਸਾਰੇ ਵਿਚਾਰ ਹੋਏ, ਪੰਜ ਸਾਲ ਬਾਕੀ ਰਹਿ ਗਏ ਨੇ ਗੁਰੂ ਅੰਗਦ ਦੇਵ ਦੀ ਸ਼ਤਾਬਦੀ ਨੂੰ, ਤੇ ਕੋਈ ਪ੍ਰੋਗਰਾਮ ਉਲੀਕੇ ਜਾਣ, ਆਰੰਭੇ ਜਾਣ, ਤਾਂ ਕਿ ਮਨੁੱਖਤਾ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਕੌਮੀ ਕਾਜ ਐਸੇ ਹੋਣ ਜਿਹੜੇ ਕਿ ਉਹ ਸਤਿਗੁਰਾਂ ਦੀ ਖੁਸ਼ੀਆਂ ਲੈ ਸਕੇ, ਸਾਰੀ ਸੰਗਤ ਲੈ ਸਕੇ। ਸੋ ਸਾਰੀਆਂ ਸੁਹਿਰਦ ਸ਼ਖਸੀਅਤਾਂ ਨੇ, ਗੁਰਮੁਖਾਂ ਪਿਆਰਿਆਂ ਨੇ, ਤਕਰੀਬਨ ਕਾਫੀ ਇਕੱਤਰਤਾਵਾਂ ਹੋਈਆਂ, ਕਾਫੀ ਇਕੱਠ ਹੋਏ। ਉਹਨਾਂ ਸਾਰਿਆਂ ਦੇ ਵਿੱਚੋਂ ਇਹ ਨਤੀਜਾ ਕੱਢਿਆ ਵੀ ਪੰਜ ਸੌ ਸਾਲਾਂ ਏ ਤੇ ਪੰਜ ਕਾਰਜ ਆਪਾਂ ਨੂੰ ਉਲੀਕ ਕੇ ਸ਼ੁਰੂ ਕਰ ਦੇਣੇ ਚਾਹੀਦੇ ਨੇ। ਸਮਾਪਤੀ ਜਾਂ ਸੰਪੂਰਨਤਾ ਵਾਹਿਗੁਰੂ ਦੇ ਵੱਸ ਆ, ਕਦੋਂ ਹੋਣੀ ਆ, ਕਿੰਨੇ ਕਰਨੀ ਆ, ਪਰ ਆਪਾਂ ਸ਼ੁਰੂ ਕਰ ਦੇਣੇ ਚਾਹੀਦੇ ਨੇ। ਜੇ ਆਪਣੇ ਦੇ ਭਾਗਾਂ 'ਚ ਤਾਂ ਆਪਾਂ ਕਰ ਸਕਦੇ ਹਾਂ, ਹੋਰ ਕੋਈ ਆ ਕੇ ਗੁਰਮੁਖ ਪਿਆਰੇ ਕਰ ਲੈਣਗੇ। ਨੇ ਉਸ ਨਗਰ ਵਿੱਚ ਚਰਨ ਪਾ ਕੇ ਪਵਿੱਤਰ ਕੀਤਾ ਹੈ। ਗੁਰਬਾਣੀ ਵਿੱਚ ਵੀ ਫੇਰ ਵਸਾਇਆ ਫੇਰ ਵਾਣ ਸਤਿਗੁਰੂ ਖਡੂਰ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਵਰਣਨ ਕੀਤਾ ਹੈ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਸੋ ਪਾਵਨ ਧਰਤੀ, ਇਤਿਹਾਸਕ ਧਰਤੀ, ਜੋ ਕਿ ਅੰਮ੍ਰਿਤਸਰ ਤੋਂ ਲਗਭਗ ਪੈਂਤੀ ਚਾਲੀ ਕਿਲੋਮੀਟਰ ਦੂਰੀ ਦੇ ਉੱਤੇ ਹੈ। ਸੋ ਉੱਥੇ ਸਤਿਗੁਰਾਂ ਨੇ ਗੁਰੂ ਅੰਗਦ ਦੇਵ ਲਗਭਗ ਜੋ ਕਰਤਾਰਪੁਰ ਦੀ ਪਾਵਨ ਧਰਤੀ ਤੋਂ ਭਾਈ ਲਹਿਣਾ ਦੇ ਰੂਪ ਤੋਂ ਗੁਰੂ ਅੰਗਦ ਦੇਵ ਬਣੇ, ਗੁਰੂ ਨਾਨਕ ਦੇਵ ਮਹਾਰਾਜ ਬਖਸ਼ਿਸ਼ ਦਿੱਤੀ, ਗੁਰਤਾ ਗੱਦੀ ਹੁਕਮ ਕੀਤਾ, ਜਾਓ ਖਡੂਰ ਸਾਹਿਬ ਜਾ ਕੇ ਸਿੱਖੀ ਦਾ ਕੇਂਦਰ ਬਣਾਓ। ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਦਾ ਹੁਕਮ ਪਾ ਕੇ ਕਰਤਾਰਪੁਰ ਤੋਂ ਖਡੂਰ ਸਾਹਿਬ ਆ ਗਏ। ਸੋ ਲਗਭਗ ਤੇਰਾਂ ਸਾਲ ਦਾ ਲੰਬਾ ਸਮਾਂ ਸਤਿਗੁਰੂ ਜੀ ਇੱਥੇ ਬਿਰਾਜਮਾਨ ਰਹੇ, ਬੜੇ ਵੱਡੇ ਕਾਰਜ ਕੀਤੇ। ਵਿਸ਼ੇਸ਼ ਤੌਰ ਤੇ ਮਹਾਰਾਜ ਨੇ ਉੱਥੇ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾ ਵਿਦਿਆਲਾ, ਪਹਿਲੀ ਪਾਠਸ਼ਾਲਾ ਜੋ ਗੁਰਮੁਖੀ ਲਿਪੀ ਦੇ ਰੂਪ ਵਿੱਚ ਬਾਲ ਬੋਧ ਤਿਆਰ ਕਰਕੇ ਬੱਚਿਆਂ ਨੂੰ ਅੱਖਰੀ ਗਿਆਨ ਬਖਸ਼ਿਆ ਔਰ ਉੱਥੇ ਮੱਲ ਅਖਾੜੇ ਦੀ ਸਥਾਪਨਾ ਮਹਾਰਾਜ ਨੇ ਕੀਤੀ ਔਰ ਲੰਗਰ ਦੀ ਮਰਜ਼ਾਦਾ ਜਿਹੜੀ ਗੁਰੂ ਨਾਨਕ ਦੇਵ ਨੇ ਚਲਾਈ ਆਰੰਭ ਕੀਤੀ ਸੀ, ਉਹਦੀ ਹੋਰ ਪ੍ਰਫੁੱਲਤਾ, ਸੰਗਤ ਪੰਗਤ ਦੀ ਮਰਜ਼ਾਦਾ ਨੂੰ ਪਰਪੱਕਤਾ ਵਿੱਚ ਮਾਤਾ ਖੀਵੀ ਜੀ ਦੇ ਹਿੱਸੇ ਆਇਆ। ਗੁਰਬਾਣੀ ਵਿੱਚ ਵੀ ਉਹਨਾਂ ਨੇ ਸੇਵਾ ਅੰਕਿਤ ਹੈ ਕਿ ਕਿਵੇਂ ਮਾਤਾ ਜੀ ਨੇ ਖਡੂਰ ਸਾਹਿਬ ਦੇ ਲੰਗਰਾਂ ਵਿੱਚ ਸੇਵਾ ਕੀਤੀ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੌਕ ਤਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਸੋ ਮਾਤਾ ਜੀ ਨੇ ਉੱਥੇ ਔਰ ਜਨਮ ਸਾਖੀ ਦੇ ਰੋਜ਼ ਭਾਈ ਪੈੜਾ ਮੋਖਾ ਜੀ ਪਾਸੋਂ ਗੁਰ ਇਤਿਹਾਸ ਲਿਖਣ ਦੀ ਆਰੰਭਤਾ ਹੋਈ। ਹੁਮਾਯੂੰ ਬਾਦਸ਼ਾਹ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ।
ਸਿੰਘ ਜੋਗੀ ਨਾਥ, ਉਹ ਵੀ ਗੁਰੂ ਅੰਗਦ ਦੇਵ ਚਰਨਾਂ 'ਚ ਆ ਕੇ ਸ਼ੰਕੇ ਨਿਵਰਤ ਕਰਕੇ ਗਏ। ਸੋ ਗੁਰੂ ਅਮਰਦਾਸ ਮਹਾਰਾਜ ਨੇ ਬਾਰਾਂ ਸਾਲ ਬਿਆਸ ਦਰਿਆ ਤੋਂ ਜਲ ਲਿਆ ਕੇ ਇਸ਼ਨਾਨ ਕਰਾਉਣ ਦੀ ਸੇਵਾ ਵੀ ਇੱਥੇ ਖਡੂਰ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਰਹਿ ਕੀਤੀ। ਔਰ ਇੱਕ ਦਿਨ ਐਸਾ ਭਾਣਾ ਵਰਤਿਆ ਵੀ ਜਲਾਹੇ ਦੀ ਖੱਡੀ ਵਿੱਚ ਕਿੱਲੇ ਨਾਲ ਕੇ ਗਿਰ ਗਏ ਤੇ ਜਲਾਹੇ ਨੇ ਪੁੱਛਿਆ ਕਿ ਅੰਮ੍ਰਿਤ ਵੇਲਾ ਇਸ ਵੇਲੇ ਕੌਣ ਖੜਕਾ ਕਾਹਦਾ ਹੋਇਆ? ਤੇ ਜਲਾਹੀ ਨੇ ਗੁਰੂ ਅਮਰਦਾਸ ਨੂੰ ਫਿੱਕੇ ਬੋਲ ਬੋਲੇ। ਜਦੋਂ ਉਹਨਾਂ ਨੇ ਫਿੱਕੇ ਬੋਲ ਬੋਲੇ, ਗੁਰੂ ਅਮਰਦਾਸ ਸਾਹਿਬ ਨੇ ਗਾਗਰ ਫਿਰ ਚੁੱਕੀ, ਮੋਢੇ ਤੇ ਰੱਖੀ ਤੇ ਨਾਲ ਬਚਨ ਕੀਤਾ ਸੁਭਾਵਿਕ ਕਿ ਵੀ ਝੱਲੀਏ, ਮੈਂ ਤੇ ਗੁਰੂ ਵਾਲਾ ਵਾਂ, ਮੈਂ ਥਾਂ ਵਾਲਾ ਵਾਂ, ਮੈਂ ਨਿਥਾਵਾਂ ਨਹੀਂ। ਸੋ ਇਹ ਬਚਨ ਕਰਨ ਦੀ ਦੇਰ ਸੀ, ਉਹ ਪਾਗਲ ਝੱਲੀ ਹੋ ਗਈ। ਦਿਨ ਚੜ੍ਹਿਆ, ਗੁਰੂ ਅੰਗਦ ਦੇਵ ਚਰਨਾਂ ਜਾ ਕੇ ਭੁੱਲ ਬਖਸ਼ਾਈ ਉਹਨਾਂ ਨੇ। ਸੋ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬਾ ਬੁੱਢਾ ਜੀ ਬੁਲਾ ਕੇ ਤੇ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਅਮਰਦਾਸ ਸਾਹਿਬ ਨੂੰ ਗੁਰਤਾ ਗੱਦੀ ਬਖਸ਼ ਦਿੱਤੀ, ਨਾਲ ਬੇਅੰਤ ਬਖਸ਼ਿਸ਼ਾਂ ਦਿੱਤੀਆਂ। ਨਿਥਾਵੈ ਥਾਵ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤੇ ਦੀ ਗਤ, ਨਿਪੱਤੇ ਦੀ ਪੱਤ, ਨਿਧੇਰੇ ਧਿਰ, ਬਾਰਾਂ ਬਖਸ਼ਿਸ਼ਾਂ ਦੇ ਕੇ ਨਿਵਾਜ ਕੇ ਹੁਕਮ ਕੀਤਾ, ਜਾਓ ਗੋਇੰਦਵਾਲ ਸਾਹਿਬ ਜਾ ਕੇ ਨਗਰ ਵਸਾਉਣਾ ਕਰੋ। ਸ੍ਰੀ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਦਾ ਹੁਕਮ ਪਾ ਕੇ ਗੋਇੰਦਵਾਲ ਸਾਹਿਬ ਜਾ ਕੇ ਨਗਰ ਵਸਾਉਣਾ ਕੀਤਾ, ਬਾਉਲੀ ਸਾਹਿਬ ਦੀ ਸਥਾਪਨਾ ਹੋਈ। ਸੋ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ, ਉੱਥੇ ਅੰਗੀਠਾ ਸਾਹਿਬ ਸੁਭਾਇਮਾਨ ਹੈ। ਗੁਰੂ ਅਮਰਦਾਸ ਸਾਹਿਬ ਨੇ ਆਪਣੀ ਹੱਥੀਂ ਮਹਾਂਪੁਰਸ਼ਾਂ ਨੂੰ ਸੰਗਤਾਂ ਬੇਨਤੀ ਕਰਕੇ ਮੁਕਤਸਰ ਸਾਹਿਬ ਦੀ ਧਰਤੀ ਤੋਂ ਲੈ ਕੇ ਆਈਆਂ ਕਿ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਬਹੁਤ ਸੇਵਾ ਹੋਣ ਵਾਲੀ ਹੈ। ਜਦੋਂ ਬਾਬਾ ਜੀ ਉੱਨੀ ਸੌ ਪੱਚੀ ਦੇ ਲਗਭਗ ਇੱਥੇ ਖਡੂਰ ਸਾਹਿਬ ਪਹੁੰਚੇ ਤੇ ਦੇਖਿਆ ਵੀ ਕਿਹੜੀ ਸੇਵਾ ਦੇ ਪਹਿਲ ਆਧਾਰ ਤੇ ਹੋਣ ਵਾਲੀ ਹੈ, ਤੇ ਉਹਨਾਂ ਨੇ ਜਦੋਂ ਦੇਖਿਆ ਰਸਤੇ ਬਹੁਤ ਛੋਟੇ, ਪਗਡੰਡੀਆਂ ਪਹੀਆਂ, ਛੋਟੇ ਰਸਤੇ ਹੁੰਦੇ ਸਨ, ਤੇ ਬਾਬਾ ਜੀ ਨੇ ਸਭ ਤੋਂ ਪਹਿਲਾਂ ਰਸਤਿਆਂ ਦੀ ਸੇਵਾ ਨੂੰ ਪਹਿਲ ਦਿੱਤੀ। ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੌਂ ਕਿਲੋਮੀਟਰ ਦਾ ਛੇ ਮੀਲ ਦਾ ਪੰਧ ਹੈ ਤੇ ਉਹਦੇ ਵਿੱਚ ਕੋਈ ਬਹੁਤਾ ਰਸਤਾ ਵੱਡਾ ਨਹੀਂ। ਮਹਾਂਪੁਰਸ਼ਾਂ ਨੇ ਜ਼ਿਮੀਂਦਾਰਾਂ ਕੋਲ ਜਗ੍ਹਾ ਲੈ ਕੇ ਕਿਸੇ ਨੇ ਸੇਵਾ ਕਰਤੀ, ਕਿਸੇ ਨੇ ਮੁੱਲ ਲੈ ਲਿਆ, ਕਿਸੇ ਨੇ ਬਦਲੇ 'ਚ ਲੈ ਲਈ। ਸੋ ਨੌਂ ਕਿਲੋਮੀਟਰ ਚੌੜੀ ਕਰਕੇ, ਮਿੱਟੀ ਪਾ ਕੇ, ਪੱਕੀ ਸੜਕ ਬਣਾ ਕੇ, ਨਹਿਰਾਂ ਦੇ ਦੋ ਤਿੰਨ ਪੁਲ ਆਉਂਦੇ ਸੀ ਉਹ ਬਣਾ ਕੇ ਸੰਗਤਾਂ ਦੇ ਹਵਾਲੇ ਕੀਤੀ। ਸੋ ਇਸ ਤਰ੍ਹਾਂ ਵੈਂਕਈ ਮੋੜ ਤੋਂ ਖਡੂਰ ਸਾਹਿਬ ਪੰਜ ਕਿਲੋਮੀਟਰ, ਚੌਦਾਂ ਕਿਲੋਮੀਟਰ ਪਹਿਲਾਂ ਸੜਕਾਂ ਬਣਾਈਆਂ। ਫਿਰ ਗੁਰਧਾਮਾਂ ਦੀ ਸਰੋਵਰਾਂ ਸ਼ੁਰੂ ਕੀਤੀ ਸੇਵਾ। ਫਿਰ ਬਾਬਾ ਝੰਡਾ ਸੋਹਣਾ ਆਪਣੇ ਸਮੇਂ ਸੇਵਾ ਕੀਤੀ। ਫਿਰ ਬਾਬਾ ਊਧਮ ਸਿੰਘ ਦਾ ਪਹਿਰਾ ਲੱਗਾ ਸੇਵਾ ਦਾ ਉੱਨੀ ਸੌ ਇਕਾਹਠ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ। ਉਹਨਾਂ ਨੇ ਉੱਨੀ ਸੌ ਉਣਹੱਤਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦਾ ਪੰਜ ਸੌ ਸਾਲਾ ਸ਼ਤਾਬਦੀ ਸਾਰੇ ਸਿੱਖ ਜਗਤ ਨੇ ਮਨਾਈ। ਉਹਨਾਂ ਨੂੰ ਸਮਰਪਿਤ ਤੇ ਗੁਰੂ ਅੰਗਦ ਦੇਵ ਜੀ ਦੀ ਵਿੱਦਿਆ ਦੀ ਦੇਣ ਨੂੰ ਮੁੱਖ ਰੱਖ ਕੇ ਵੀ ਗੁਰੂ ਅੰਗਦ ਦੇਵ ਮਹਾਰਾਜ ਨੇ ਇਸ ਪਾਵਨ ਧਰਤੀ ਤੇ ਵਿੱਦਿਆ ਦਾ ਜੱਗ ਲਾਇਆ, ਵਿੱਦਿਆ ਦੀ ਬਖਸ਼ਿਸ਼ ਕੀਤੀ ਹੈ ਤੇ ਉਹਨਾਂ ਦੇ ਨਾਂ ਤੇ ਕੋਈ ਸੰਸਥਾ ਹੋਣੀ ਚਾਹੀਦੀ ਹੈ। ਤੇ ਸ੍ਰੀ ਗੁਰੂ ਅੰਗਦ ਦੇਵ ਕਾਲਜ ਬਾਬਾ ਜੀ ਨੇ ਬਾਬਾ ਊਧਮ ਸਿੰਘ ਉੱਨੀ ਸੌ ਸੱਤਰ ਦੇ ਵਿੱਚ ਬਣਾਇਆ, ਉੱਨੀ ਸੌ ਚੁਰਾਸੀ ਵਿੱਚ ਸਕੂਲ ਇੱਕ ਬਣਾਇਆ।
ਫਿਰ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ ਪੰਜ ਸੌ ਸਾਲਾ ਸ਼ਤਾਬਦੀ ਜੋ ਖਡੂਰ ਸਾਹਿਬ ਵਿਖੇ ਮਨਾਈ ਗਈ, ਉਹਨੂੰ ਸਮਰਪਿਤ ਪੰਜ ਸਾਲ ਪਹਿਲੇ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਦਿਵਸ ਸਾਰਾ ਪੰਥ ਮਨਾ ਰਿਹਾ ਸੀ ਦੇਸ਼ ਵਿਦੇਸ਼ਾਂ ਵਿੱਚ। ਤੇ ਉਸੇ ਸਾਰੇ ਵਿਚਾਰ ਹੋਏ, ਪੰਜ ਸਾਲ ਬਾਕੀ ਰਹਿ ਗਏ ਨੇ ਗੁਰੂ ਅੰਗਦ ਦੇਵ ਸ਼ਤਾਬਦੀ ਨੂੰ, ਤੇ ਕੋਈ ਪ੍ਰੋਗਰਾਮ ਉਲੀਕੇ ਜਾਣ, ਆਰੰਭੇ ਜਾਣ, ਤਾਂ ਕਿ ਮਨੁੱਖਤਾ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਕੌਮੀ ਕਾਜ ਐਸੇ ਹੋਣ ਜਿਹੜੇ ਕਿ ਉਹ ਸਤਿਗੁਰੂ ਦੀ ਖੁਸ਼ੀਆਂ ਲੈ ਸਕੀ, ਸਾਰੀ ਸੰਗਤ ਲੈ ਸਕਣ। ਸੋ ਸਾਰੀਆਂ ਸੁਹਿਰਦ ਸ਼ਖਸੀਅਤਾਂ ਨੇ, ਗੁਰਮੁਖਾਂ ਪਿਆਰਿਆਂ ਨੇ, ਤਕਰੀਬਨ ਕਾਫੀ ਇਕੱਤਰਤਾਵਾਂ ਹੋਈਆਂ, ਕਾਫੀ ਇਕੱਠ ਹੋਏ। ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਨਤੀਜਾ ਕੱਢਿਆ ਵੀ ਪੰਜ ਸੌ ਸਾਲਾਂ ਏ ਤੇ ਪੰਜ ਕਾਰਜ ਆਪਾਂ ਨੂੰ ਉਲੀਕ ਕੇ ਸ਼ੁਰੂ ਕਰ ਦੇਣੇ ਚਾਹੀਦੇ ਨੇ। ਸਮਾਪਤੀ ਜਾਂ ਸੰਪੂਰਨਤਾ ਵਾਹਿਗੁਰੂ ਦੇ ਵੱਸ ਆ, ਕਦੋਂ ਹੋਣੀ ਆ, ਕਿੰਨੇ ਕਰਨੀ ਆ, ਪਰ ਆਪਾਂ ਸ਼ੁਰੂ ਕਰ ਦੇਣੇ ਚਾਹੀਦੇ ਨੇ। ਜੇ ਆਪਣੇ ਦੇ ਭਾਗਾਂ ਦਾ ਆਪਾਂ ਕਰ ਸਕਦੇ ਤਾਂ ਹੋਰ ਕੋਈ ਆ ਕੇ ਗੁਰਮੁਖ ਪਿਆਰੇ ਕਰ ਲੈਣਗੇ। ਸੋ ਪੰਜਾਂ ਵਿੱਚ ਸਭ ਤੋਂ ਪਹਿਲਾਂ ਵਾਤਾਵਰਨ ਦਾ ਸੀ, ਬਲਿਹਾਰੀ ਕੁਦਰਤ ਵਸਿਆ। ਹੁਣੇ ਭਾਈ ਸਾਹਿਬ ਕੀਰਤਨ ਗਏ, ਪਵਨ ਗੁਰੂ ਪਾਣੀ ਪਿਤਾ, ਕਿਉਂਕਿ ਦੋ ਚੀਜ਼ਾਂ ਸੱਚੇ ਪਾਤਸ਼ਾਹ ਨੇ ਸਾਡੇ ਤੇ ਏਡੀ ਕਿਰਪਾ ਕੀਤੀ, ਰਹਿਮਤ ਆ ਕਿ ਪਾਣੀ ਤੇ ਜਿਹੜੀ ਹਵਾ ਹੈ, ਇਹ ਕੋਈ ਬੰਦਾ ਬਣਾ ਨਹੀਂ ਸਕਦਾ। ਕੋਈ ਸਾਇੰਟਿਸਟ ਬੜੀਆਂ ਤਰੱਕੀਆਂ ਹੋਈਆਂ, ਪਰ ਨਾ ਕੋਈ ਪਾਣੀ ਬਣਾ ਸਕਿਆ ਤੇ ਨਾ ਕੋਈ ਹਵਾ ਬਣਾ ਸਕਿਆ, ਤੇ ਇਹਨਾਂ ਤੋਂ ਬਿਨਾਂ ਕੋਈ ਜਿੰਦਾ ਚੀਜ਼ ਨਹੀਂ ਰਹਿ ਸਕਦੀ। ਸੋ ਇਹਨਾਂ ਦੀ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਬਸ ਇਹਨਾਂ ਦੀ ਅਸੀਂ ਜਿੰਨੀ ਸਾਂਭ ਸੰਭਾਲ ਕਰ ਲਈ, ਓਨਾ ਕੁਦਰਤ ਦੇ ਨੇੜੇ ਅਸੀਂ ਹੋ ਸਕਾਂਗੇ ਵੀ ਕੁਦਰਤ ਨੇ ਸਾਨੂੰ ਤੋਹਫੇ ਸੋਮੇ ਐਸੇ ਬਖਸ਼ ਕੀਤੀ ਹੈ ਕਿ ਇਹਨਾਂ ਤੋਂ ਬਿਨਾਂ ਕੋਈ ਜੀਵਨ ਨਹੀਂ ਹੈਗਾ। ਸੋ ਇਹ ਵਿਚਾਰ ਕੀਤੀ ਵੀ ਪੰਜ ਸੌ ਸਾਲਾਂ ਦੇ ਪੰਜ ਸੌ ਕਿਲੋਮੀਟਰ ਸੜਕਾਂ ਦੇ ਦਰਖਤ ਲਗਾਉਣ ਦਾ ਟੀਚਾ ਮਿੱਥਿਆ ਗਿਆ। ਉੱਨੀ ਸੌ ਨੜਿਨਵੇਂ ਕਾਰਜ ਸ਼ੁਰੂ ਕੀਤਾ, ਦੋ ਹਜ਼ਾਰ ਇੱਕੀ ਵਿੱਚ ਪੰਜ ਸੌ ਕਿਲੋਮੀਟਰ ਸੜਕਾਂ ਕਵਰ ਹੋਈਆਂ। ਇੱਕ ਬਾਈ ਸਾਲ ਲਗਭਗ ਉਹ 'ਚ ਲੱਗੀ ਸਮਾਂ। ਦੂਸਰਾ ਦੇ ਨਾਲ ਹੀ ਵਾਤਾਵਰਨ ਦੂਸਰਾ ਹੀ ਵੀ ਬੋਹੜ ਪਿੱਪਲ ਆਪਣੇ ਪੰਜਾਬ ਦੇ ਵਿਰਾਸਤੀ ਦਰਖਤ ਹੁੰਦੇ ਸਨ, ਬੜੇ ਪਿੰਡਾਂ 'ਚ ਬਹੁਤ ਜ਼ਿਆਦਾ ਤਾਦਾਦ ਜੋ ਸਾਰੇ ਵੱਢੇ ਗਏ ਜਾਂ ਵਢਾਏ ਗਏ, ਉਹਨਾਂ ਦੁਬਾਰਾ ਆਪਾਂ ਸੁਰਜੀਤ ਕੀਤਾ ਜਾਵੇ ਕਿ ਪੰਜ ਸੌ ਬੋਹੜ ਤੇ ਪੰਜ ਸੌ ਪਿੱਪਲ ਆਪਾਂ ਇਹਨਾਂ ਦਿਨਾਂ 'ਚ ਲਗਾਈਏ। ਉਹ ਗੁਰੂ ਦੀ ਬਖਸ਼ਿਸ਼ ਹੁਣ ਤੱਕ ਪੰਜ ਹਜ਼ਾਰ ਬੋਹੜ, ਪੰਜ ਹਜ਼ਾਰ ਪਿੱਪਲ ਤੇ ਪੰਜ ਹਜ਼ਾਰ ਪਿਲਕਣ ਉਹ ਲੱਗ ਚੁੱਕੀ ਹੈ। ਇਹਦੇ ਨਾਲ ਤੀਸਰਾ ਪ੍ਰੋਜੈਕਟ ਵਾਤਾਵਰਨ ਦਾ ਹੋਰ ਜਿਹੜਾ ਸੀ ਵੀ ਪੰਜ ਸੌ ਕਿਲੋ, ਪੰਜ ਸੌ, ਪੰਜ ਸੌ ਕਿੱਲੇ, ਪੰਜ ਸੌ ਏਕੜ ਭਾਵ, ਅਹ, ਬਾਗ ਲਗਾਏ ਜਾਣ। ਉਹ ਗੁਰੂ ਦੀ ਕਿਰਪਾ ਨਾਲ ਹੁਣ ਤੱਕ ਸਾਢੇ ਤਿੰਨ ਸੌ ਏਕੜ ਬਾਗ ਲੱਗ ਚੁੱਕੇ ਨੇ। ਉਹ ਗੱਲ ਚੱਲਦਾ, ਉਹ ਦੇਖੋ ਡੇਢ ਸੌ ਏਕੜ ਕਿੰਨੇ ਚਿਰ ਸਮਾਂ ਪੂਰਾ ਹੁੰਦਾ ਹੈ। ਸੋ ਇਹ ਸੀ ਕਾਰਜ ਵਾਤਾਵਰਨ ਦਾ। ਦੂਸਰਾ ਕਾਰਜ ਸੀ ਕਿ ਜਿਵੇਂ ਸ਼ਤਾਬਦੀ ਆਉਣੀ ਹੈ ਤੇ ਰਸਤੇ ਖੁੱਲ੍ਹਿਆਂ ਦੀ ਲੋੜ ਪੈਣੀ ਆਪਾਂ ਨੂੰ, ਤੇ ਹੁਣ ਫੇਰ ਬਾਜ਼ਾਰ ਜਿਹੜਾ ਬਿਲਕੁਲ ਜਿਹੜਾ ਗੁਰਧਾਮਾਂ ਨੂੰ ਮਿਲਦਾ, ਸੜਕਾਂ ਰੋਡ ਮਿਲਦੇ ਨੇ, ਉਹ ਬਹੁਤ ਤੰਗ ਸੀ ਤੇ ਬਹੁਤ ਜਾਮ ਲੱਗਦੇ ਸੀ। ਉਹ ਇੱਕ ਪਾਸੇ ਸੱਠ ਦੁਕਾਨਾਂ ਸੀ ਇੱਕ ਲਾਈਨ ਦੇ ਵਿੱਚ, ਉਹਦੇ ਨਾਲ ਪਿਛਲੇ ਬੰਨੇ ਗੁਰੂ ਘਰ ਦੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ, ਤੋਂ ਸੱਠ ਦੁਕਾਨਦਾਰਾਂ ਨੂੰ ਇਕੱਤਰਤਾ ਕਰਕੇ ਬੇਨਤੀ ਕੀਤੀ ਵੀ ਤੁਹਾਨੂੰ ਸੱਠ ਦੁਕਾਨਾਂ ਕਾਰ ਸੇਵਾ ਦੇ ਪਿੱਛੇ ਕਰਕੇ ਬਣਾ ਦਿੰਦੇ ਗੁਰੂ ਘਰ ਦੇ ਥਾਂ ਦੇ ਵਿੱਚ, ਤੇ ਤੁਸੀਂ ਛੱਡ ਦਿਓ, ਇਹ ਢਾਹ ਕੇ ਸੜਕ 'ਚ ਲਾਇਆ ਤਾਂ ਕਿ ਸੜਕ ਚੌੜੀ ਹੋ ਜਾਏ। ਸੋ ਉਹਨਾਂ ਨੇ ਪ੍ਰਵਾਨਗੀ ਦਿੱਤੀ, ਵਿੱਚ ਸੱਠ ਦੁਕਾਨਾਂ ਪਿੱਛੇ ਕਰਕੇ ਉਹ ਪੰਜਾਹ ਫੁੱਟ ਚਾਲੀ ਤੋਂ ਲਗਭਗ ਦੁਕਾਨਾਂ ਦਾ ਤੀਹ ਫੁੱਟ ਪਹਿਲਾਂ, ਹੁਣ ਲਗਭਗ ਪਝੱਤਰ ਅੱਸੀ ਫੁੱਟ ਮੇਨ ਬਾਜ਼ਾਰ ਵਾਲਾ ਗੁਰਦੁਆਰਾ ਨੂੰ ਗੁਰਦੁਆਰੇ ਨੂੰ ਰਸਤੇ ਜੋੜਦਾ ਨਾ ਉਹ ਖੁੱਲ੍ਹਾ ਹੋਇਆ। ਔਰ ਤੀਸਰਾ ਸੀ ਕਿ ਮਾਤਾ ਖੀਵੀ ਜੀ ਦੀ ਬੜੀ ਮਹਾਨ ਦੇਣ ਗੁਰਬਾਣੀ ਵਿੱਚ ਉਹਨੂੰ ਜਗ੍ਹਾ ਮਿਲੀ, ਉਹਨਾਂ ਦੀ ਕੋਈ ਯਾਦਗਾਰ ਨਹੀਂ ਸੀ ਬਣੀ ਤੇ ਲੰਗਰ ਹਾਲ ਤਿੰਨ ਮੰਜ਼ਿਲਾ ਮਾਤਾ ਖੀਵੀ ਜੀ ਦੇ ਨਾਂ ਤੇ ਬਣਾਇਆ। ਔਰ ਚੌਥਾ ਸੀ ਕਿ ਬੀਐਡ ਕਾਲਜ ਬਣਾਇਆ ਜਾਵੇ, ਜਿਸ ਸਾਡੇ ਹੋਣਹਾਰ ਜਿਹੜੇ ਅਧਿਆਪਕ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਉਹ ਅੱਛੇ ਬਣ ਸਕਣ ਤੇ ਤਾਂ ਕਿ ਉਹਨਾਂ ਨੇ ਆਪਣੇ ਜੀਵਨ 'ਚ ਪੱਚੀ, ਤੀਹ, ਪੈਂਤੀ ਸਾਲ ਤੱਕ ਵਿੱਦਿਆ ਬੱਚਿਆਂ ਨੂੰ ਦੇਣੀ ਹੈ, ਤੇ ਉਹ ਪਹਿਲਾਂ ਆਪ ਪੂਰੇ ਪ੍ਰਣਾਏ ਹੋਣ ਤੇ ਫਿਰ ਬੱਚਿਆਂ ਨੂੰ ਚੰਗੀ ਪਨੀਰੀ ਨੂੰ ਸੰਭਾਲ ਸਕਣ। ਸੋ ਬੀਐਡ ਕਾਲਜ ਦੋ ਹਜ਼ਾਰ ਪੰਜ 'ਚ ਬਣਾਇਆ। ਸੋ ਪੰਜਵਾਂ ਕਾਰਜ ਸੀਗਾ ਵੀ ਇੱਕ ਨਿਸ਼ਾਨੇ ਸਿੱਖੀ ਇਮਾਰਤ ਐਸੀ ਬਣਾਈ ਜਾਵੇ ਜਿਹਦੇ ਵਿੱਚ ਸਾਡੇ ਬੱਚੇ ਸਮੇਂ ਦੇ ਹਾਣੀ ਹੋ ਸਕਣ ਔਰ ਉਹ ਚੁਣਦੇ ਜਾ ਕੇ ਆਪਣੀ ਸੇਵਾ ਕਰ ਸਕਣ ਤੇ ਪੰਥ ਦੀ, ਪੰਜਾਬ ਦੀ ਉਹ ਸੇਵਾ ਕਰ ਸਕਣ। ਉਹ ਨਿਸ਼ਾਨੇ ਸਿੱਖੀ ਅੱਠ ਮੰਜ਼ਿਲਾ ਬਿਲਡਿੰਗ ਆ ਤੇ ਸਰਦਾਰ ਕਰਤਾਰ ਸਿੰਘ ਠਕਰਾਲ ਸਿੰਘਾਪੁਰ ਨਿਵਾਸੀ, ਇਹ ਸੇਵਾ ਅੱਠ ਮੰਜ਼ਿਲਾ ਬਿਲਡਿੰਗ ਦੀ ਉਹਨਾਂ ਨੇ ਸੇਵਾ ਆਪਣੇ ਜੁੰਮੇ ਲਈ ਸੀ, ਉਹਨਾਂ ਨੇ ਸੇਵਾ ਕੀਤੀ। ਸੋ ਉਹਦੇ ਵਿੱਚ ਅੱਸੀ ਹਜ਼ਾਰ ਸਕੁਅਰ ਫੁੱਟ ਉਹਦਾ ਏਰੀਆ ਕਵਰ ਹੁੰਦਾ, ਦਸ ਹਜ਼ਾਰ ਇੱਕ ਮੰਜ਼ਿਲ ਤੇ ਪੈਂਦਾ ਹੈ। ਔਰ ਜਿਹੜੀ ਬੇਸਮੈਂਟ ਹੈ ਉਹ 'ਚ ਆਡੀਟੋਰੀਅਮ ਹੈ, ਜਿਹੜੀ ਗਰਾਊਂਡ ਫਲੋਰ ਹੈ ਉਹ 'ਚ ਪ੍ਰਬੰਧਕੀ ਬਲਾਕ ਦਫ਼ਤਰ, ਕਾਨਫਰੰਸ ਰੂਮ, ਰਿਸੈਪਸ਼ਨ ਵਗੈਰਾ ਸਾਰੇ ਨੇ। ਔਰ ਪਹਿਲੀ ਮੰਜ਼ਿਲ ਦੇ ਵਿੱਚ ਜਿਵੇਂ ਟੀਚਰ ਤੇ ਪ੍ਰੀਚਰ, ਅਧਿਆਪਕ ਤੇ ਪ੍ਰਚਾਰਕ, ਇਹ ਦੋਨੋਂ ਇੱਕ ਕਿਸਮ ਦੇ ਮਨੁੱਖਤਾ ਦੇ, ਕੌਮਾਂ ਦੇ, ਇਹ ਸਮਾਜ ਦੇ ਥੰਮ੍ਹ ਹੁੰਦੇ ਨੇ। ਕਿਉਂਕਿ ਜੇ ਅੱਛਾ ਅਧਿਆਪਕ ਆ ਤਾਂ ਉਹਨੇ ਅੱਛੇ ਅਧਿਆਪਕ ਨੇ ਬੱਚਿਆਂ ਨੂੰ, ਪਨੀਰੀ ਨੂੰ ਐਸੀ ਸੇਧ ਦੇਣੀ ਕਿ ਉਹ ਸਾਰਾ ਪਨੀਰੀ ਪ੍ਰਫੁੱਲਤ ਹੋਣੀ ਸਾਡੀ ਆਉਣ ਕੌਮ ਦੀ। ਔਰ ਪ੍ਰਚਾਰਕ ਨੇ ਕੌਮ ਨੂੰ ਸੇਧ ਦੇਣੀ ਹੈ ਤੇ ਤਾਂ ਕਿ ਪ੍ਰਚੀਰ ਜਿਹੜੇ ਪ੍ਰਚਾਰਕ ਨੇ ਉਹ ਵੀ ਅੱਛੇ ਗੁਣਾਂ ਵਾਲੇ ਹੋਣ ਤੇ ਅਧਿਆਪਕ ਵੀ ਅੱਛੇ ਗੁਣਾਂ ਵਾਲੇ ਹੋਣ, ਤਾਂ ਕਿ ਸਾਡੀ ਪਨੀਰੀ ਨੂੰ, ਸਾਡੀ ਕੌਮ ਨੂੰ ਸੰਭਾਲਿਆ ਜਾਵੇ। ਸੋ ਉਹ 'ਚ ਪ੍ਰਚਾਰਕ ਤਿਆਰ ਹੁੰਦੇ ਨੇ ਉਸ ਪਹਿਲੀ ਮੰਜ਼ਿਲ ਦੇ ਵਿੱਚ। ਉਹਦੇ ਪਲੱਸ ਟੂ ਤੋਂ ਬਾਅਦ ਬੱਚਿਆਂ ਦੀ ਚੋਣ ਹੁੰਦੀ ਹੈ, ਸਾਰੇ ਪੰਜਾਬ ਚੋਂ, ਪੰਜਾਬ ਤੋਂ ਬਾਹਰੋਂ ਬੱਚੇ ਆਉਂਦੇ ਨੇ। ਉਹਦੀ ਟੈਸਟ ਹੁੰਦਾ, ਇੰਟਰਵਿਊ ਹੁੰਦੀ, ਜਿਹੜਾ ਬੱਚਾ ਚੋਣ ਹੁੰਦੇ ਫਿਰ ਪੰਜ ਸਾਲ ਬੱਚਾ ਉੱਥੇ ਰਹਿੰਦਾ ਹੈ। ਪਹਿਲੇ ਤਿੰਨ ਸਾਲ ਉਹਨਾਂ ਨੂੰ ਲੜੀਵਾਰ ਗੁਰੂ ਗ੍ਰੰਥ ਸਾਹਿਬ ਸੰਥਿਆ, ਕੀਰਤਨ, ਕਥਾ, ਗੁਰੂ ਪ੍ਰਤਾਪ ਸੂਰਜ ਦੀ ਕਥਾ, ਹੋਰ ਧਰਮਾਂ ਦਾ ਅਧਿਐਨ ਤੇ ਨਾਲ ਨਾਲ ਉਹਨੂੰ ਬੀਏ ਦੀ ਗ੍ਰੈਜੂਏਸ਼ਨ ਤਿੰਨ ਸਾਲ 'ਚ ਹੁੰਦੀ ਹੈ। ਉਸ ਤੋਂ ਬਾਅਦ ਦੋ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇੱਥੋਂ ਮਿਨੀ ਬੱਸ 'ਤੇ ਜਾਂਦੇ ਨੇ, ਸ਼ਾਮ ਨੂੰ ਵਾਪਸ ਆਉਂਦੇ ਨੇ, ਦੋ ਸਾਲ ਉੱਥੇ ਫਿਰ ਐਮ ਏ ਕਰਦੇ ਨੇ। ਉਹਨੂੰ ਪੰਜ ਸਾਲ ਦੀ ਐਮ ਏ ਦੀ ਡਿਗਰੀ ਯੂਨੀਵਰਸਿਟੀ ਦਿੰਦੀ ਆ ਔਰ ਪੰਜ ਸਾਲ ਦਾ ਡਿਪਲੋਮੇ ਦੀ ਜਿਹੜੀ ਉਹ ਨਿਸ਼ਾਨੇ ਸਿੱਖ ਤੋਂ ਮਿਲਦਾ, ਪੈਰਲਲ ਬਰਾਬਰ ਚੱਲਦੇ ਨੇ ਦੋਵੇਂ।
ਡਿਪਲੋਮਾ ਵੀ ਤੇ ਡਿਗਰੀ ਵੀ। ਤੋ ਤਾਂ ਕਿ ਹੁਣ ਤੱਕ ਨੱਬੇ ਕੁ ਬੱਚੇ ਆਪਣੇ ਸਿੰਘ ਜਿਹੜੇ ਉਹ ਤਿਆਰ ਹੋ ਕੇ ਪ੍ਰਚਾਰ ਬੀ ਐਮ ਏ ਕਰਕੇ ਨਿਕਲ ਚੁੱਕੇ ਨੇ। ਕਈ ਸ਼੍ਰੋਮਣੀ ਕਮੇਟੀ ਚੀਫ ਖਾਲਸਾ ਦੀਵਾਨ, ਆਪਣੇ ਸਕੂਲਾਂ ਕਾਲਜਾਂ ਪ੍ਰੋਫੈਸਰ, ਟੀਚਰ, ਧਾਰਮਿਕ ਜਾਂ ਗ੍ਰੰਥੀ ਜਾਂ ਪ੍ਰਚਾਰਕ ਲੱਗ ਪਏ ਨੇ। ਤੇ ਕਈ ਬੱਚੇ ਹੋਰ ਵਿੱਦਿਆ ਲੈਣੀ ਚਾਹੁੰਦੇ ਨੇ, ਔਰ ਲੈ ਰਹੇ ਨੇ। ਬਾਰਾਂ ਪੰਦਰਾਂ ਬੱਚੇ ਜਿਹੜੇ ਉਹ ਐਮਫਿਲ ਕਰ ਰਹੇ ਨੇ ਐਮਏ ਤੋਂ ਬਾਅਦ, ਔਰ ਵੀਹ ਪੱਚੀ ਬੱਚੇ ਯੂ ਜੀ ਸੀ ਦਾ ਨੈਟ ਉਹਨਾਂ ਨੇ ਕਲੀਅਰ ਕਰ ਲਿਆ, ਔਰ ਦਸ ਬਾਰਾਂ ਬੱਚੇ ਜੋ ਨੇ ਜੇ ਆਰ ਐਫ ਦਾ ਟੈਸਟ ਪਾਸ ਕਰ ਲਿਆ, ਉਹ ਹੁਣ ਪੀ ਐਚ ਡੀ ਕਰ ਰਹੇ ਨੇ ਵੱਖ ਵੱਖ ਯੂਨੀਵਰਸਿਟੀਆਂ ਵਿੱਚ। ਜਿਹੜਾ ਪੀ ਜੇ ਆਰ ਐਫ ਦਾ ਟੈਸਟ ਪਾਸ ਕਰਦਾ, ਉਹਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਸਕਾਲਰਸ਼ਿਪ ਸਰਕਾਰ ਦਿੰਦੀ ਪੰਜ ਸਾਲ ਵਾਸਤੇ। ਉਹ ਫਿਰ ਪੰਜਾਂ ਸਾਲਾਂ 'ਚ ਉਹ ਪੀ ਐਚ ਡੀ ਕਰ ਲੈਂਦਾ। ਉਹਨੂੰ ਪੰਜ ਸਾਲ ਐਮ ਏ ਦੀ ਤੇ ਪੰਜ ਸਾਲ ਪੀ ਐਚ ਡੀ, ਦਸ ਸਾਲ ਘੱਟੋ ਘੱਟ ਉਹ ਧਰਮ ਧਿਆਨ ਦੇ ਖੇਤਰ 'ਚ ਉਹ ਆਪਣਾ ਖੋਜ ਕਰੇਗਾ ਤਾਂ ਕਿ ਉਹ ਹੋਰ ਉੱਚੇ ਮੁਕਾਮ ਤੇ ਪਹੁੰਚ ਕੇ ਕੌਮ ਦੀ, ਪੰਥ ਦੀ, ਇਤਿਹਾਸ ਦੀ, ਗੁਰਬਾਣੀ ਦੀ ਉਹ ਵਿਆਖਿਆ ਕਰ ਸਕੇ। ਸੋ ਸਾਰਾ ਪੰਜਾਂ ਸਾਲਾਂ ਬੱਚਿਆਂ ਦਾ ਫ੍ਰੀ ਆ, ਬੱਚਿਆਂ ਕੋਲ ਕੋਈ ਵੀ ਰਿਹਾਇਸ਼ ਦਾ, ਹੋਸਟਲ ਦਾ ਜਾਂ ਕੋਈ ਫੀਸ, ਕਿਤਾਬਾਂ ਦਾ, ਸਾਰਾ ਸੰਗਤਾਂ ਦੇ ਸਭ ਤੋਂ ਹੀ ਚੱਲਦਾ। ਔਰ ਇੱਕ ਉਹ ਮੰਜ਼ਿਲ ਦੂਜੀ ਰੱਖੀ ਹੈ, ਇੱਕ 'ਚ ਲੜਕੀਆਂ ਜਿਹੜੀਆਂ ਪੰਜਾਬ ਚੋਂ ਦਸ ਬਾਰਾਂ ਕਲਾਸਾਂ ਕਰ ਜਾਂਦੀਆਂ ਨੇ ਸਰਕਾਰੀ ਸਕੂਲਾਂ ਵਿੱਚ, ਉਹਨਾਂ ਨੂੰ ਕੋਈ ਵੀ ਜੋਬ ਮਿਲਦਾ ਮੌਕਾ ਨਹੀਂ ਮਿਲਦਾ। ਸੋ ਉਹਨਾਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਫਿਜ਼ੀਕਲ ਟ੍ਰੇਨਿੰਗ, ਲਿਖਤੀ ਟੈਸਟ ਦੀ ਤਿਆਰੀ, ਇੰਟਰਵਿਊ ਦੀ ਤਿਆਰੀ ਕਰਾਈ ਜਾਂਦੀ ਹੈ, ਤਾਂ ਕਿ ਜਦੋਂ ਕੋਈ ਸਰਕਾਰਾਂ ਵੈਕੈਂਸੀਆਂ ਕੱਢਦੀਆਂ ਤਾਂ ਆਪਣੇ ਉਹ ਪੈਰਾਂ ਸਿਰ ਹੋ ਕੇ ਉਹ ਸਫਲ ਹੋ ਜਾਣ। ਸੋ ਗੁਰੂ ਦੀ ਕਿਰਪਾ ਨਾਲ ਹੁਣ ਤੱਕ ਛੇ ਸੌ ਚਾਲੀ ਲੜਕੀਆਂ ਇੱਥੋਂ ਟ੍ਰੇਨਿੰਗ ਲੈ ਕੇ ਤੇ ਸਫਲ ਹੋ ਚੁੱਕੀਆਂ, ਪੁਲਿਸ 'ਚ ਭਰਤੀ ਹੋ ਚੁੱਕੀਆਂ। ਕੋਈ ਪੰਜਾਬ ਪੁਲਿਸ ਹੋਈ, ਕੋਈ ਚ- ਦਿੱਲੀ ਪੁਲਿਸ, ਕੋਈ ਚੰਡੀਗੜ੍ਹ ਪੁਲਿਸ, ਇਸ ਤਰ੍ਹਾਂ ਬੀ ਐਸ ਐਫ, ਸਾਰੀਆਂ ਫੋਰਸਾਂ ਜੋ ਰਲ ਕੇ ਉਹ ਆਪਣਾ ਮਤਲਬ ਅਹ, ਸੇਵਾ ਨਿਭਾ ਰਹੀਆਂ। ਸੋ ਇੱਕ ਹਾਕੀ ਦਾ ਸੀਗਾ, ਉਹ ਵੀ ਮਹਾਰਾਜ ਕਿਰਪਾ ਨਾਲ ਹੁਣ ਤੱਕ ਆਪਣੇ ਪੰਜ ਖਿਡਾਰੀ ਇੰਡੀਆ ਟੀਮ ਦੇ, ਨੈਸ਼ਨਲ ਟੀਮ, ਉਹ 'ਚ ਸ਼ਾਮਲ ਹੋ ਗਏ ਨੇ। ਪੰਜਾਂ 'ਚੋਂ ਤਿੰਨ ਬੱਚੇ ਓਲੰਪਿਕ 'ਚ ਹੀ ਮਤਲਬ ਬੱਚੇ ਪਹੁੰਚ ਗਏ ਨੇ। ਉਸ ਤੋਂ ਉਪਰੰਤ ਜੇਈ ਨੀਟ ਦਾ ਸ਼ੁਰੂ ਕੀਤਾ ਇੱਕ ਮੰਜ਼ਿਲ ਦੇ ਵਿੱਚ ਬੱਚੇ ਜਿਹਨਾਂ ਨੇ ਇੰਜੀਨੀਅਰ, ਡਾਕਟਰ ਬਣਨਾ, ਉਹਨਾਂ ਨੂੰ ਅੱਛੀ ਕੋਚਿੰਗ, ਅੱਛੀ ਵਿੱਦਿਆ ਦਿੱਤੀ ਜਾਵੇ ਤਾਂ ਕਿ ਉਹ ਉੱਚ ਅਹ, ਕਾਲਜਾਂ 'ਚ, ਉੱਚ ਯੂਨੀਵਰਸਿਟੀਆਂ ਜਾ ਕੇ ਦਾਖਲਾ ਲੈ ਸਕਣ। ਉਹਨਾਂ ਵਿੱਚ ਗੁਰੂ ਦੀ ਮਿਹਰ ਨਾਲ ਜਿਹੜੇ ਜੇਈ ਵਾਲੇ ਬੱਚੇ ਨੇ, ਉਹ ਇਸ ਤਰ੍ਹਾਂ ਆਈਆਈਟੀ ਰੁੜਕੀ, ਆਈਆਈਟੀ ਬੰਬੇ, ਐਨਆਈਆਈਟੀ, ਥਾਪਰ ਕਾਲਜ, ਅੱਛੇ ਅੱਛੇ ਕਾਲਜ ਦੇ ਵਿੱਚ ਉਹਨਾਂ ਨੂੰ ਦਾਖਲਾ ਮਿਲਿਆ। ਤੇ ਜਿਹੜੇ ਮੈਡੀਕਲ ਨੇ, ਨੀਟ ਵਾਲੇ ਨੇ, ਉਹਨਾਂ ਨੂੰ ਐਮਬੀਬੀਐਸ, ਬੀਡੀਐਸ ਸਰਕਾਰੀ ਸੀਟਾਂ ਹਾਸਲ ਕਰ ਰਹੇ ਨੇ ਬੱਚੇ। ਸੋ ਇੱਕ ਚ ਪਿਛਲੇ ਦੋ ਹਜ਼ਾਰ ਪੰਦਰਾਂ ਚ ਐਨਡੀਏ ਸ਼ੁਰੂ ਕੀਤਾ ਸੀ, ਨੈਸ਼ਨਲ ਡਿਫੈਂਸ ਅਕੈਡਮੀ, ਜਿਹੜੇ ਖੜਕਵਾਸਲਾ, ਪੂਨਾ, ਇਸ ਵੇਲੇ ਸਿੱਧੇ ਆਰਮੀ ਦਾ ਉੱਥੇ ਟ੍ਰੇਨਿੰਗ ਹੁੰਦੀ ਆ, ਸਿੱਧੇ ਉਹ ਲੈਫਟੀਨੈਂਟ ਭਰਤੀ ਹੁੰਦੇ ਨੇ, ਆਰਮੀ ਵਿੱਚ ਅਫਸਰ ਭਰਤੀ ਹੁੰਦੇ ਨੇ। ਤੇ ਜਦੋਂ ਜਿੱਦਾਂ ਬੰਦਾ ਐਨਡੀਏ ਥਰੂ ਜਾਂਦਾ ਹੈ, ਉਹ ਘੱਟੋ ਘੱਟ ਬ੍ਰਿਗੇਡੀਅਰ ਜਨਰਲ ਤੱਕ ਮਤਲਬ ਪਹੁੰਚ ਜਾਂਦਾ ਬੱਚਾ। ਉਹ ਗੁਰੂ ਦੀ ਕਿਰਪਾ ਨਾਲ ਸਤਾਈ ਬੱਚੇ ਆਪਣੇ ਐਨਡੀਏ ਥਰੂ ਸਫਲ ਹੋ ਚੁੱਕੇ ਨੇ, ਐਨਡੀਏ ਦੇ ਉੱਥੇ ਲੈਫਟੀਨੈਂਟ ਬਣ ਚੁੱਕੇ ਨੇ, ਪਾਸ ਆਊਟ ਹੋ ਚੁੱਕੇ ਨੇ। ਹਰ ਸਾਲ ਪੰਜ ਛੇ ਬੱਚੇ ਆਪਣੇ ਉਹ ਉਸ ਐਗਜ਼ਾਮ 'ਚ ਅ, ਸਫਲ ਹੁੰਦੇ ਨੇ। ਉਹ ਬੜਾ ਟਫ ਹੈ, ਔਖਾ ਹੈ। ਲਗਭਗ ਇਹ ਐਗਜ਼ਾਮ ਦੇ ਸੱਤ ਲੱਖ ਬੱਚਾ, ਲਗਭਗ ਛੇ ਤੋਂ ਸੱਤ ਲੱਖ ਬੱਚਾ ਉਹ ਅਪੀਅਰ ਹੁੰਦਾ ਉਸ ਐਗਜ਼ਾਮ ਦੇ ਵਿੱਚ।
ਤੇ ਸੀਟਾਂ ਸਾਢੇ ਤਿੰਨ ਸੌ ਨੇ, ਸਾਢੇ ਤਿੰਨ ਸੌ ਆਉਣਾ ਵਾ ਤੇ ਉਹ 'ਚ ਬਹੁਤ ਔਖਾ ਵਾ। ਜਿਹੜੇ ਆਰਮੀ ਵਾਲਿਆਂ ਨੂੰ ਪਤਾ ਜ਼ਿਆਦਾ ਕਿ ਐਨ ਡੀ ਏ ਦੀ ਪ੍ਰੀਖਿਆ ਕਿੰਨੀ ਔਖੀ ਹੁੰਦੀ ਆ, ਪਰ ਫਿਰ ਵੀ ਗੁਰੂ ਦੀ ਕਿਰਪਾ ਦੇ ਨਾਲ ਪਿਛਲੇ ਸਾਲ ਇੱਕ ਬੱਚੇ ਨੇ ਆਲ ਓਵਰ ਇੰਡੀਆ ਵਿੱਚੋਂ ਸੱਤਵਾਂ ਰੈਂਕ ਲਿਆ, ਐਤਕੀ ਇੱਕ ਬੱਚੀ ਨੇ ਚੌਥਾ ਰੈਂਕ ਸੀ ਡੀ ਐਸ ਈ ਵਿੱਚੋਂ ਲਿਆ। ਸੀ ਡੀ ਐਸ ਈ ਵੀ ਸ਼ੁਰੂ ਕੀਤਾ, ਉਹਦੇ ਵਿੱਚ ਵੀ ਤਿੰਨ ਬੱਚੇ ਆਪਣੇ ਸੀ ਡੀ ਐਸ ਈ ਰਾਹੀਂ ਲਿਫਟ ਭਰਤੀ ਹੋਏ ਨੇ। ਹੁਣ ਪਿਛਲੇ ਤਿੰਨ ਸਾਲ ਤੋਂ U P S C, I A S, I P S ਦਾ ਸ਼ੁਰੂ ਕੀਤਾ, ਉਹਦਾ ਪੰਜ ਸਾਲ ਦਾ ਹੈ। ਪਲੱਸ ਟੂ ਤੋਂ ਬਾਅਦ ਬੱਚਾ ਨਾਲੇ ਬੀ ਏ ਐਮ ਏ ਕਰੇਗਾ ਪੰਜ ਸਾਲ ਚ, ਨਾਲੇ ਉਹਦੇ ਨਾਲ ਨਾਲ ਕੋਚਿੰਗ ਚੱਲੇਗੀ ਤੇ ਉਹ ਦੋ ਸਾਲਾਂ ਵਿੱਚ ਆਉਣ ਵਾਲੇ ਸਮੇਂ ਗੁਰੂ ਕਿਰਪਾ ਕਰੇ ਅੱਛੀ ਮਤਲਬ ਨਤੀਜਾ ਆਉਣ ਦੀ ਸੰਭਾਵਨਾ। ਵੈਸੇ ਪਹਿਲਾਂ ਦੋ ਚਾਰ ਬੱਚੇ ਉਸ ਤਰ੍ਹਾਂ ਵੈਸੇ ਸਕਾਲਰਸ਼ਿਪ ਦੇ ਕੇ ਉਹਨਾਂ ਨੇ ਆਸ ਬਾਹਰੋਂ ਕੋਚਿੰਗ ਦਵਾ ਕੇ ਉਹ ਆਈ ਪੀ ਐਸ ਬਣ ਚੁੱਕੇ ਨੇ, ਪਰ ਇਹ ਬੱਚੇ ਰੈਗੂਲਰ ਬੱਚੇ ਨਾਲ ਪੰਜ ਸਾਲ ਰਹਿ ਕੇ ਨਾਲ ਨਾਲ ਬਣ ਗਏ। ਸੋ ਇੱਥੇ ਨਾਲ ਵਾਤਾਵਰਨ ਜੋ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸ਼ਤਾਬਦੀ ਦਿਵਸ ਮਨਾਇਆ ਦੋ ਹਜ਼ਾਰ ਉੱਨੀ ਵਿੱਚ, ਉਹਨੂੰ ਸਮਰਪਿਤ ਵਿਚਾਰ ਕੀਤੀ ਕਿ ਗੁਰੂ ਨਾਨਕ ਦੇਵ ਜੀ ਯਾਦਗਾਰੀ ਜੰਗਲ ਲਗਾਇਆ ਜਾਣ ਪੰਜਾਬ ਦੇ ਵਿੱਚ, ਤਾਂ ਕਿ ਜਿਹੜੇ ਝਿੜੀਆਂ ਛੋਟੀਆਂ ਮਤਲਬ ਜੀਅ ਜੰਤੂ ਨੇ ਉਹਨਾਂ ਵਾਸਤੇ ਉਹ ਸਾਢੇ ਪੰਜ ਸੌ ਸਾਲਾਂ ਹੋਣਗੇ, ਸਾਢੇ ਪੰਜ ਸੌ ਜੰਗਲ ਮਿਨੀ ਜੰਗਲ ਲਾਉਣ ਦਾ ਵਿਚਾਰ ਟੀਚਾ ਮਿੱਥਿਆ ਗਿਆ। ਉਹ ਹੁਣ ਤੱਕ ਪਿਛਲੇ ਛੇ ਸਾਲਾਂ ਤੋਂ ਉੱਨੀ ਤੋਂ ਲੈ ਕੇ ਹੁਣ ਪੱਚੀ ਤੱਕ ਤਿੰਨ ਸੌ ਪੈਂਤੀ ਜੰਗਲ ਪੰਜਾਬ ਵਿੱਚ ਲੱਗ ਚੁੱਕੇ ਨੇ। ਉਹ ਸਾਢੇ ਪੰਜ ਸੌ ਜੰਗਲ ਲਾਉਣਾ ਹੈ, ਉਹਦੇ ਵਿੱਚ ਪੰਜਾਹ ਕਿਸਮ ਦੇ ਬੂਟੇ ਜੰਗਲ 'ਚ ਲਾਉਣੇ ਆ ਆਪਾਂ। ਉੱਥੇ ਖਡੂਰ ਸਾਹਿਬ ਦਸ ਏਕੜ 'ਚ ਨਰਸਰੀ ਆ, ਤਕਰੀਬਨ ਦੋ ਢਾਈ ਲੱਖ ਬੂਟਾ ਉੱਥੇ ਹਮੇਸ਼ਾ ਤਿਆਰ ਰਹਿੰਦਾ ਹੈ ਔਰ ਪੰਜਾਹ ਸੇਵਾਦਾਰ ਨੇ, ਪੰਦਰਾਂ ਟੈਂਕਰ ਪਾਣੀ ਵਾਲੇ ਨੇ। ਉਹ ਇਸੇ ਵਾਤਾਵਰਨ ਦੀ ਸੰਬੰਧ ਸੇਵਾ ਸੰਭਾਲ ਵਿੱਚ ਹੀ ਰਹਿੰਦੇ ਨੇ। ਜਿੱਥੇ ਵੀ ਕੋਈ ਸੜਕਾਂ 'ਤੇ ਲਾਉਣੇ ਆ ਜਾਂ ਜੰਗਲਾਂ 'ਚ ਲਾਉਣੇ ਆ ਜਾਂ ਕਿਤੇ ਘਰਾਂ 'ਚ ਲਾਉਣੇ ਆ ਜਾਂ ਖੇਤਾਂ 'ਚ ਲਾਉਣੇ ਆ ਜਾਂ ਕਿਤੇ ਬਾਗ ਲਾਉਣੇ ਆ, ਉਹ ਸਾਰਾ ਉਹਦੇ ਵਿੱਚ ਉਸ ਸੇਵਾ ਦੇ ਵਿੱਚ ਰਹਿੰਦੇ ਤਤਪਰ। ਸੋ ਉਹਦੇ ਵਿੱਚ ਜਗ੍ਹਾ ਘੱਟੋ ਘੱਟ ਇੱਕ ਕਨਾਲ ਰੱਖੀ ਆ ਤੇ ਵੱਧ ਜਿੰਨੀ ਮਰਜ਼ੀ, ਵੈਸੇ ਜ਼ਿਆਦਾ ਕਿੱਲਾ ਅੱਧਾ ਕਿੱਲੇ ਦੀ ਆ, ਪਰ ਘੱਟੋ ਘੱਟ ਕਨਾਲ ਦੀ ਝਿੜੀ ਰੱਖੀ ਆ। ਉਹ 'ਚ ਪੰਜਾਹ ਕਿਸਮ ਦੇ ਬੂਟੇ ਲੱਗਦੇ ਨੇ। ਪੰਜਾਹ ਵਿੱਚੋਂ ਚਾਰ ਹਿੱਸੇ ਚਾਰ ਹਿੱਸੇ ਕੀਤੇ ਨੇ ਪੱਚੀ ਪੱਚੀ ਫੀਸਦੀ ਦੀ। ਪੱਚੀ ਫੀਸਦੀ ਉਹ ਬੂਟੇ ਲੱਗਦੇ ਨੇ ਜਿਹੜੇ ਪੁਰਾਣੇ ਆਪਣੇ ਵਿਰਾਸਤੀ ਪੰਜਾਬ ਨਾਲ ਸੰਬੰਧਿਤ, ਜੰਡ, ਕਿੱਕਰ, ਟਾਹਲੀ, ਸੂਤ, ਨਿੰਮ ਜਾਂ ਆਪਣੇ ਬੋਹੜ, ਪਿੱਪਲ, ਜਿਹੜੇ ਆਪਣੇ ਬਰਨਾ, ਲਸੂੜਾ ਵਗੈਰਾ ਜਿਹੜੇ। ਪੱਚੀ ਫੀਸਦੀ ਲੱਗਦੇ ਦਵਾਈ ਵਾਲੇ ਮੈਡੀਸਨ, ਹਰੜ, ਬਹੇੜਾ, ਆਂਵਲਾ, ਸੁਹੰਜਣਾ, ਅਰਜਨ, ਕੜੀ ਪੱਤਾ ਵਗੈਰਾ ਸਾਰੇ। ਪੱਚੀ ਫੀਸਦੀ ਲਾਈ ਦੇ ਨੇ ਜਿਹੜੇ ਪੁਰਾਣੇ ਦੇਸੀ ਆਪਣੇ ਫਰੂਟ ਦੇ, ਦੇਸੀ ਅੰਬ, ਜਾਮਨ, ਦੇਸੀ ਅਮਰੂਦ ਜਾਂ ਸ਼ਤੂਤ, ਦੇਸੀ ਬੇਰੀ, ਇਹ ਸਾਰੀਆਂ, ਕਿਉਂਕਿ ਸਾਡੇ ਪੁਰਾਣੇ ਜਿਹੜੇ ਵਿਰਾਸਤੀ ਦਰਖਤ ਸਾਡੇ ਅਲੋਪ ਹੋ ਰਹੇ ਤੋਂ ਵੀ ਤਾਂ ਕਿ ਦੁਬਾਰਾ ਇਹਨਾਂ 'ਚ ਹੋਂਦ 'ਚ ਆਵੇ।
ਤੇ ਪੱਚੀ ਫੀਸਦ ਫੁੱਲਾਂ ਵਾਲੇ ਲਾਈਦੇ ਤਾਂ ਕਿ ਉੱਥੇ ਉਹ ਜੀਅ ਜੰਤੂ, ਤਿਤਲੀਆਂ, ਭੌਰ ਆਉਂਦੇ ਨੇ, ਉਹ ਆਪਣੇ ਜੂਸ ਲੈ ਸਕਣ, ਉੱਤੇ ਕਰ ਸਕਣ। ਕਿਉਂਕਿ ਪਹਿਲਾਂ ਪੰਜਾਬ 'ਚ ਖਾਲਾਂ ਖਾਲ ਦੇ ਖਾਲਾਂ ਵਿੱਚ ਦੱਬ ਹੁੰਦੀ, ਸਰਕੜਾ ਮਲੇ ਬੜੇ ਉਹ 'ਚ ਆਮ ਜੀਅ ਜੰਤੂ ਆਪਣਾ ਪੈਦਾ ਬੱਚੇ ਕਰ ਲੈਂਦੇ ਸੀ। ਹੁਣ ਜ਼ਿਮੀਂਦਾਰ ਲਗਭਗ ਉਹ ਖਾਲ ਸਾਰੇ ਨਾਲ ਹੀ ਲਾ ਲਏ ਜ਼ਮੀਨਾਂ ਦੇ, ਪਾਣੀ ਮਗਰੋਂ ਬੰਦ ਹੋ ਗਿਆ, ਜਿਹਦੇ ਨਾਲ ਲੱਗਾ ਮੱਥਾ ਤਾਂ ਲਾਇਆ, ਉਹ ਉਹ ਸਾਰਾ ਉਹਨਾਂ ਦਾ ਰੱਖ ਰਖਾਅ, ਸਾਰਾ ਉਹਨਾਂ ਦਾ ਜੀਅ ਜੰਤੂ, ਕਈ ਜਾਤੀਆਂ ਪਰਲੋ ਅਲੋਪ ਹੋ ਰਹੀਆਂ। ਸੋ ਦੁਬਾਰਾ ਫਿਰ ਇਹ 'ਚ ਬਾਂਸ ਦੇ ਵੀ ਲਾਈਦੇ ਨੇ, ਕਿਉਂਕਿ ਪੰਜਾਹ ਕਿਸਮ ਦੇ ਬੂਟੇ ਲਾਈਦੇ ਨੇ। ਹਰ ਕਿਸਮ ਦੇ ਬੂਟੇ ਵਿੱਚ ਜਿਹੜਾ ਪਸੰਦ ਤੇ ਜਿਹੜੇ ਫਰੂਟ ਹੋਣੇ ਨੇ, ਉਹ ਹਰ ਸਾਲ 'ਚ ਕੋਈ ਨਾ ਕੋਈ ਕਿਸੇ ਮਹੀਨੇ ਕੋਈ ਫਰੂਟ ਦੇਣਾ, ਕਿਸੇ ਨੇ ਕੋਈ ਫਰੂਟ ਦੇਣਾ, ਉਹ ਜਿਹੜੇ ਜੀਅ ਜੰਤੂ ਰਹਿਣਗੇ ਉਹਨਾਂ ਵਾਸਤੇ ਫਰੂਟ ਦਾ ਵੀ ਵਿੱਚ ਪ੍ਰਬੰਧ ਹੋਊਗਾ। ਸੋ ਇਹ ਜੰਗਲ ਦੇ ਨਾਲ ਹੈ, ਜਿੱਥੇ ਵਾਤਾਵਰਨ ਦਾ ਨਾਲ, ਸਪੋਰਟਸ ਦਾ ਨਾਲ, ਮਤਲਬ ਐਜੂਕੇਸ਼ਨ ਦਾ, ਉਹਦੇ ਨਾਲ ਕਾਰ ਸੇਵਾ ਦਾ ਮੁੱਢਲਾ ਸਿਧਾਂਤ ਬਾਬਾ ਗੁਰਮੁਖ ਸਿੰਘ ਤੋਂ ਵੀ ਪੰਦਰਾਂ ਤੋਂ ਵੀਹ ਜਗ੍ਹਾ ਕਾਰ ਸੇਵਾ ਹੋ ਰਹੀ ਹੈ। ਜਿਵੇਂ ਗਵਾਲੀਅਰ ਗੁਰੂ ਦਾ ਦਾਤਾ ਬੰਦੀ ਛੋੜ, ਜਿੱਥੇ ਛੇਵੇਂ ਪਾਤਸ਼ਾਹ ਨੇ ਬਵੰਜਾ ਹਿੰਦੂ ਰਾਜੇ ਰਿਹਾ ਕਰਾਏ ਸੀ, ਉੱਥੇ ਦਾਤਾ ਬੰਦੀ ਛੋੜ ਦੀ ਵੀ ਸੇਵਾ ਦਾ ਪਹਿਰਾ ਚੱਲ ਰਿਹਾ। ਜਿੱਥੇ ਉਹਦੇ ਸੇਵਾ ਚੱਲਦੀ, ਨਾਲ ਉੱਥੇ ਗੁਰਸਿੱਖਾਂ ਜਿਹੜੇ ਬੜੇ ਚਿਰ ਦੇ ਕਿਸਾਨ ਗਏ ਨੇ ਪੰਜਾਬ ਤੋਂ, ਉਹਨਾਂ ਨੇ ਵਿਚਾਰ ਕੀਤੀ ਵੀ ਅਸੀਂ ਸਾਨੂੰ ਸੱਤਰ ਅੱਸੀ ਅੱਸੀ ਸਾਲ ਇੱਥੇ ਆਏ ਨੂੰ ਹੋ ਗਿਆ, ਸਾਡੀਆਂ ਦੋ ਤਿੰਨ ਪੀੜ੍ਹੀਆਂ ਪੰਜਾਬੀ ਤੋਂ, ਸਿੱਖੀ ਤੋਂ, ਇਤਿਹਾਸ ਤੋਂ ਵਾਂਝੀਆਂ ਹੋ ਗਈਆਂ, ਤੇ ਇੱਥੇ ਕੋਈ ਸਕੂਲ ਬਣਾਓ ਤਾਂ ਕਿ ਸਾਡੇ ਦੁਬਾਰਾ ਬੱਚੇ ਜਿਹੜੇ ਉਹ ਪੰਜਾਬੀ ਨਾਲ, ਗੁਰਮੁਖੀ ਨਾਲ, ਇਤਿਹਾਸ ਨਾਲ ਜੁੜ ਸਕਣ। ਸੋ ਉੱਥੇ ਚਾਰ ਸਕੂਲ ਵੀ ਉੱਥੇ ਬਣਾਏ ਵੱਖ-ਵੱਖ ਪੰਜਾਹ ਪੰਜਾਹ ਕਿਲੋਮੀਟਰ ਦੂਰੀ ਤੇ, ਜਿਹੜੇ ਕਿ ਇੱਕ ਸਕੂਲ ਪੰਜਾਹ ਕਿਲੋਮੀਟਰ ਨੂੰ ਕਵਰ ਕਰਦਾ ਹੈ। ਇਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ 'ਚ, ਤਿੰਨਾਂ ਤੋਂ ਜ਼ਿਲ੍ਹਿਆਂ 'ਚ ਇੱਕ ਸਕੂਲ ਬਣਾਇਆ ਤਾਂ ਕਿ ਉਹ ਬੱਚੇ ਦੁਬਾਰਾ ਫੇਰ ਉਹ ਗੁਰਮੁਖੀ ਦਾ ਅਧਿਆਪਕ, ਪੰਜਾਬੀ ਦਾ ਅਧਿਆਪਕ ਤੇ ਧਾਰਮਿਕ ਅਧਿਆਪਕ ਉਹ ਆਪਣੇ ਨਿਸ਼ਾਨੇ ਸਿੱਖੀ ਤੋਂ ਭੇਜਦੇ ਜਾਂਦੇ ਨੇ, ਬਾਕੀ ਲੋਕਲ ਸਟਾਫ ਮਿਲ ਜਾਂਦਾ ਹੈ। ਸੋ ਦੁਬਾਰਾ ਫਿਰ ਬੱਚੇ ਗੁਰਸਿੱਖੀ ਦੇ ਨਾਲ, ਪੰਜਾਬੀ ਦੇ ਨਾਲ, ਇਤਿਹਾਸ ਦੇ ਨਾਲ ਜੁੜ ਰਹੇ ਨੇ। ਇਸ ਤਰ੍ਹਾਂ ਨਰੈਣਾ ਦੀ ਸਥਾਨ ਜਿੱਥੇ ਜੈਪੁਰ ਲਾਗੇ, ਉਹ ਬੜਾ ਵੱਡਾ ਇਤਿਹਾਸ ਹੈ ਨਰੈਣੇ ਦਾ। ਕਈ ਵਾਰ ਅਸੀਂ ਸਾਨੂੰ ਜਾਣਕਾਰੀ ਘੱਟ ਵੀ, ਉਧਰ ਸੰਗਤ ਜਾਂਦੀ ਵੀ ਘੱਟ ਹੈ। ਜੈਪੁਰ ਤੋਂ ਸੱਤਰ ਕਿਲੋਮੀਟਰ ਦੂਰੀ ਤੇ ਆ। ਉੱਥੇ ਦਸਵੇਂ ਪਾਤਸ਼ਾਹ ਨੇ ਬਾਹਰ ਚਰਨ ਪਾਏ। ਜਦੋਂ ਸਾਬੋ ਕੀ ਤਲਵੰਡੀ ਤਖਤ ਦਮਦਮਾ ਸਾਹਿਬ ਤੋਂ ਮਹਾਰਾਜ ਗਏ ਨੇ, ਚਾਲੇ ਪਾਏ ਨੇ ਨੰਦੇੜ ਹਜ਼ੂਰ ਸਾਹਿਬ ਨੂੰ, ਉੱਥੇ ਮਹਾਰਾਜ ਚੌਦਾਂ ਦਿਨ ਦਾ ਪੜਾਅ ਕੀਤਾ। ਉੱਥੇ ਜੈਤਰਾਮ ਮਹੰਤ ਸੀਗਾ, ਦਾਦੂ ਪੰਥੀ ਦੇ ਪੰਜਵੀਂ ਜਗ੍ਹਾ ਤੇ ਬੈਠਾ ਸੀ, ਤੇ ਉਹਨੇ ਬੜੇ ਸਤਿਕਾਰ ਨਾਲ ਬੇਨਤੀ ਕੀਤੀ ਗੁਰੂ ਸਾਹਿਬ ਨੂੰ ਕਿ ਮਹਾਰਾਜ ਸਾਡੇ ਪੜਾਅ ਆਓ, ਡੇਰੇ ਆਓ ਤੇ ਨਾਲੇ ਲੰਗਰ ਪਾਣੀ ਛਕੋ। ਤੇ ਮਹਾਰਾਜ ਕਹਿੰਦੇ ਡੇਰੇ ਵੀ ਆ ਜਾਂਦੇ ਆ ਤੇ ਲੰਗਰ ਪਾਣੀ ਕੋਈ ਰਸਤਾ ਪਾਣੀ ਦਿਓ ਸਿੰਘਾਂ ਨੂੰ, ਸਿੰਘ ਬਣਾ ਲੈਣੇ। ਉਹਨੇ ਰਸਤਾ ਪਾਣੀ ਘੋੜਿਆਂ ਨੂੰ ਦਾਣਾ ਦਿੱਤਾ, ਸਿੰਘਾਂ ਨੂੰ ਜੋ ਵੀ ਲੰਗਰ ਪਾਣੀ ਦਾ, ਤੇ ਨਾਲ ਗੁਰੂ ਕੇ ਬਾਜ ਸੀ ਦੇ ਉਹਨਾਂ ਨੇ ਕਿਹਾ ਗੁਰੂ ਕੇ ਬਾਜੋ ਘੋੜਿਆਂ ਨੇ ਵੀ ਮੇਰਾ ਮੇਰਾ ਲੰਗਰ ਪ੍ਰਵਾਨ, ਮੇਰਾ ਸੇਵਾ ਪ੍ਰਵਾਨ ਕੀਤੀ ਆ, ਸਿੰਘਾਂ ਨੇ ਵੀ, ਗੁਰੂ ਸਾਹਿਬ ਨੇ ਵੀ, ਜੇ ਤੁਸੀਂ ਨਾ ਛਕੋਗੇ ਤੇ ਮੇਰਾ ਅਧੂਰਾ ਰਹਿ ਜਾਏਗਾ ਲੰਗਰ। ਕਿਉਂਕਿ ਬਾਜ ਤੇ ਆਮ ਤੌਰ ਤੇ ਕੋਈ ਚੀਜ਼ ਆਪ ਹੀ ਖਾਂਦੇ ਲਿਆ ਕੇ ਬਾਹਰੋਂ ਜੋ ਵੀ ਉਹਨਾਂ ਸ਼ਿਕਾਰ ਕਰਕੇ। ਫਿਰ ਉਹਨਾਂ ਇਤਿਹਾਸਕਾਰ ਨੇ ਉਹਨੇ ਬਾਜਰਾ ਦੇ ਪਾਇਆ ਤੇ ਬਾਜਾਂ ਨੇ ਬਾਜਰਾ ਖਾਧਾ, ਉਹਦੀ ਅਰਦਾਸ ਸੁਣੀ। ਸੋ ਮਹਾਰਾਜ ਨੇ ਉੱਥੇ ਕੌਤਕ ਵਰਤਾਇਆ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਸਾਹਿਬ ਤੇ ਅਕਾਲ ਪੁਰਖ ਭੁੱਲ ਨਹੀਂ ਸਕਦੇ, ਅਸੀਂ ਭੁੱਲਣਹਾਰ ਸੰਸਾਰੀ ਜੀਵ ਹਾਂ।
ਮਹਾਰਾਜ ਨੇ ਅਕਾਲ ਪੁਰਖ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਨੇ ਨਿਤਨੇਮ ਕਰਕੇ ਜਦੋਂ ਅਰਦਾਸ ਕੀਤੀ ਤੇ ਉਹ ਕਹਿ ਸਕਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਤਲਬ ਮਹਾਰਾਜ ਨੇ ਉਹਨਾਂ ਨੂੰ ਇਹ ਉੱਥੇ ਵੀ ਘਰ ਸਿੱਖਾਂ ਦਾ ਕੋਈ ਵੀ ਹੈ ਨਹੀਂ ਤੇ ਜੈਪੁਰ ਦੀ ਸੰਗਤ ਆਈ ਤੇ ਨਾ ਗ੍ਰੰਥੀ ਸਿੰਘ ਟਿਕਦੇ ਸੀ, ਕਿਉਂਕਿ ਜਦੋਂ ਸੰਗਤ ਨਹੀਂ ਆਉਣੀ ਤੇ ਗ੍ਰੰਥੀ ਸਿੰਘ ਨੇ ਕੀ ਟਿਕਣਾ, ਤੇ ਨਾ ਕੋਈ ਗੁਰਦੁਆਰਾ, ਬੜਾ ਛੋਟਾ ਕਮਰਾ ਸੀ। ਫਿਰ ਬਾਬਾ ਤੂੰ ਨੇ ਉੱਨੀ ਸੌ ਨੱਬੇ ਵਿੱਚ ਉਹ ਸੇਵਾ ਸ਼ੁਰੂ ਕੀਤੀ। ਇਸ ਤਰ੍ਹਾਂ ਡੇਰਾ ਬਾਬਾ ਨਾਨਕ ਵੀ ਸੇਵਾ ਹੋ ਰਹੀ ਹੈ। ਮੋਠੀਆਂ ਬਟਾਲੀ ਸ਼ਹਿਰ ਦੇ ਵਿੱਚ, ਕਰਤਾਰਪੁਰ ਜਲੰਧਰ ਦੇ ਨੇੜੇ ਮਾਤਾ ਗੁਜਰੀ ਸਥਾਨ, ਗੁਰਦੁਆਰਾ ਗੰਗਸਰ ਸਾਹਿਬ, ਕਪੂਰਥਲਾ ਜ਼ਿਲ੍ਹੇ ਦੇ ਗੁਰਦੁਆਰਾ ਬੌਲੀ ਸਾਹਿਬ ਨਡਾਲਾ, ਬਠਿੰਡੇ ਜ਼ਿਲ੍ਹੇ ਦੇ ਭਾਈ ਭਗਤ ਦੇ ਨੇੜੇ ਕੋਠਾ ਗੁਰੂ ਕਾ ਤੇ ਗੁਰੂ ਸਾਹਿਬ ਜਲਾਲ, ਅਟਾਰੀ ਮਹਾਰਾਜ ਸੱਚੇ ਪਾਤਸ਼ਾਹ ਸਟਾਣੀ ਸਾਹਿਬ ਅਟਾਰੀ ਦੇ ਨੇੜੇ ਨੇ, ਕਾਲੇ ਕਿਲੇ ਅੰਮ੍ਰਿਤਸਰ। ਸੋ ਇਸ ਤਰ੍ਹਾਂ ਗੁਰਧਾਮਾਂ ਦੀ ਕਾਰ ਸੇਵਾ ਨਾਲ ਸਾਰੇ ਕਾਰ ਚੱਲਦੇ ਨੇ। ਸੋ ਦਾਸ ਦੋ ਮਿੰਟ ਨਾਮ ਜਪ ਕੇ ਆਪ ਜੀ ਕੋਲੋਂ ਮਾਫੀ ਮੰਗੇਗਾ ਤੇ ਧੰਨਵਾਦ ਕਰਦਾ ਪ੍ਰਬੰਧਕ ਜਨਾਂ ਗੁਰਮੁਖਾਂ ਦਾ ਜਿਨ੍ਹਾਂ ਨੇ ਆਪ ਜੀ ਦਰਸ਼ਨ ਕਰਾਏ। ਇਹ ਕਹਿੰਦੇ ਕੋਈ ਸੋਭਾ ਨਹੀਂ ਦੇਖਾ ਹੀ ਪਰਿਵਾਰ, ਜਦੋਂ ਕਦੀ ਪੰਜਾਬ ਆਓ ਜ਼ਰੂਰ ਉੱਥੇ ਆ ਕੇ ਦਰਸ਼ਨ ਕਰੋ। ਉੱਥੇ ਸਰਾਵਾਂ ਵੀ ਬਣੀਆਂ, ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆ ਸਕਦੀ ਤੇ ਕੋਈ ਦੇਖਣ ਦੇ ਨਾਲ ਨਾਲੇ ਗੁਰੂ ਧਾਮਾਂ ਦੇ ਦਰਸ਼ਨ ਕਰੋ, ਨਾਲੇ ਜੋ ਕਾਰਜ ਆਪਣਾ ਸਾਂਝੀ ਕੀਤੇ ਇਹ ਵੀ ਜ਼ਰੂਰ ਦੇਖੋ। ਕੋਈ ਹੋਰ ਪਾ ਕਰਨ ਦਾ ਜਾਂ ਹੋਰ ਵਾਧਾ ਕਰਨ ਦਾ ਹੋਵੇ, ਕੋਈ ਸੁਝਾਅ ਹੋਵੇ ਤਾਂ ਉਹ ਵੀ ਨਾਲ ਅਸੀਂ ਪ੍ਰਵਾਨ ਕਰਾਂਗੇ। ਸੋ ਆਹ ਦੋ ਮਿੰਟ ਆਪਾਂ ਸਿਮਰਨ ਕਰ ਲਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਦੋ ਮੈਂ ਲੰਗਰ ਦਾ ਬਚਨ ਕਰਕੇ ਆਪ ਕੋਲੋਂ ਮਾਫੀ ਮੰਗ ਲੈਣੀ ਆ। ਮਾਤਾ ਖੀਵੀ ਲੰਗਰ ਹਾਲ ਦੇ ਵਿੱਚ ਸੰਗਤਾਂ ਨੇ ਗੁਰੂ ਦੀ ਬਖਸ਼ਿਸ਼ ਨਾਲ ਉੱਥੇ ਸੱਤਰ ਪਿੰਡ ਨੇ ਇਲਾਕੇ ਦੇ, ਉਹਨਾਂ ਨੇ ਸੇਵਾ ਲਈ ਹੋਈ ਆ। ਉਹ ਆਪਣੀ ਇੱਕ ਤੋਂ ਇਕੱਤੀ ਤਰੀਕ ਤੱਕ ਮਹੀਨੇ ਪਿੱਛੋਂ ਸੰਗਤਾਂ ਆਪੇ ਟਰਾਲੀਆਂ ਆਉਂਦੀਆਂ, ਅਗਲੇ ਦੂਜੇ ਪਿੰਡਾਂ ਦੀਆਂ ਉਦੋਂ ਸਾਰਾ ਸਵੇਰ ਤੋਂ ਸ਼ਾਮ ਤਾਈਂ ਮਾਈਆਂ ਬੀਬੀਆਂ ਨੇ ਲੰਗਰ ਪਕਾਉਣਾ, ਸਫਾਈ ਕਰਨੀ, ਲੰਗਰ ਵਰਤਾਉਣਾ ਸਿੰਘਾਂ ਨੇ, ਉਹਨੂੰ ਜੁੰਮੇ ਪਿਆ। ਚਾਲੀ ਪਿੰਡ ਨੇ ਜਿਨ੍ਹਾਂ ਨੇ ਦੁੱਧ ਦੀ ਸੇਵਾ ਲਈ ਹੋਈ ਆ, ਉਹ ਅੱਠੀ ਜਿਹੜੀ ਵਾਰੀ ਹੁੰਦੀ ਆ, ਉਹ ਦੁੱਧ ਲੈ ਕੇ ਪਿੰਡਾਂ 'ਚ ਆਉਂਦੇ ਨੇ, ਉਹ ਦੁੱਧ ਦੀ ਖੀਰ ਦਾ ਲੰਗਰ ਤਿਆਰ ਹੁੰਦਾ ਹੈ। ਸੋ ਉੱਥੇ ਅੱਸੀ ਫੀਸਦੀ ਆਰਗੈਨਿਕ ਜਿਹੜਾ ਲੰਗਰ ਚੱਲਦਾ, ਗੁਰੂ ਕੇ ਭੋਜਨ ਜਿਹੜਾ ਤਿਆਰ ਹੁੰਦਾ ਹੈ, ਬਿਨਾਂ ਖਾਦ ਤੋਂ, ਬਿਨਾਂ ਉਹਦੀ ਸਪਰੇਅ ਤੋਂ। ਉਹ ਜਿੰਨੀ ਗੁਰੂ ਘਰ ਦੀ ਪੈਲੀ ਆ, ਉਹਦੇ ਵਿੱਚ ਸਾਰਾ ਹੀ ਉਹ ਬੀਜਿਆ ਜਾਂਦਾ ਹੈ। ਚਾਵਲ ਵੀ ਖੀਰ ਵਾਸਤੇ, ਵੈਸੇ ਚੌਲ ਛਕਣ ਵਾਸਤੇ ਵੀ, ਔਰ ਦਾਲਾਂ ਵੀ, ਸਬਜ਼ੀਆਂ ਵੀ, ਜੋ ਕਣਕ ਹੈ ਸਾਰੀ ਗੁਰੂ ਕੇ। ਤੇ ਵੀਹ ਫੀਸਦੀ ਜਿਹੜਾ ਬਾਹਰੋਂ ਸੰਗਤਾਂ ਲੈ ਕੇ ਭੇਟਾ ਜਾਂ ਰਸਤਾ ਲੈ ਕੇ ਆਉਂਦੇ, ਉਹ ਰਲ ਜਾਂਦਾ ਹੈ। ਤੇ ਉਹ ਯਤਨ ਦਾ ਵੀ ਉਹਨੂੰ ਹੋਰ ਅਗਾਂਹ ਮਤਲਬ ਸੌ ਫੀਸਦੀ ਕੀਤਾ ਜਾਵੇ, ਪਰ ਫਿਰ ਵੀ ਸੰਗਤਾਂ ਦੀ ਭਾਵਨਾ ਜਿਹੜੀ ਸੰਗਤ ਲੈ ਕੇ ਆਉਂਦੀ, ਉਹ ਵੀ ਨਾਲ ਚੱਲਣਾ ਹੁੰਦਾ। ਸੋ ਇਹ ਸਾਰੇ ਕਾਰਜ ਗੁਰੂ ਆਪ ਕਰਵਾ ਰਿਹਾ ਸੱਚੇ ਪਾਤਸ਼ਾਹ। ਬਹੁਤ ਬਹੁਤ ਸਮੂਹ ਸੰਗਤ ਦਾ ਧੰਨਵਾਦ, ਪ੍ਰਬੰਧਕ ਜਨਾਂ ਦਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।